ਪੰਜਾਬ ਦੇ ਵਿੱਚ ਲਗਾਤਾਰ ਅਧਿਆਪਕ ਸੜਕਾਂ ਤੇ ਨੇ, ਕਿਸਾਨ ਸੜਕਾਂ ਤੇ ਹੈ, ਪੀਆਰਟੀਸੀ ਦੇ ਮੁਲਾਜ਼ਮ ਸੜਕਾਂ ਤੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਸਰਕਾਰ ਦਾਅਵੇ ਕਰਦੀ ਹੈ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਮੁਲਾਜ਼ਮ ਵਰਗ ਹੈ ਉਹ ਉਸ ਦੇ ਨਾਲ ਹੈ ਔਰ ਬੇਰੋਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਕਈ ਅਧਿਆਪਕ ਭਰਤੀ ਕੀਤੇ ਨੇ। ਪਰ ਇੱਥੇ ਤਸਵੀਰ ਲੁਧਿਆਣਾ ਦੇ ਵਿੱਚ ਕੁਝ ਹੋਰ ਨਜ਼ਰ ਆ ਰਹੀ ਹੈ। ਅਧਿਆਪਕ ਪਾਣੀ ਵਾਲੀ ਟੈਂਕੀਆਂ ਤੇ ਚੜ੍ਹੇ ਨੇ, ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਲੈ ਕੇ। ਸੋ ਇਹ ਪੰਜਾਬ ਦੇ ਵਿੱਚ ਇਹ ਪਹਿਲੀ ਤਸਵੀਰ ਨਹੀਂ ਹੈ, ਲਗਾਤਾਰ ਪਿਛਲੇ ਤਿੰਨ ਸਾਲ ਤੋਂ ਚਾਹੇ ਅਧਿਆਪਕ, ਚਾਹੇ ਕਿਸਾਨ, ਚਾਹੇ ਪੀਆਰਟੀਸੀ ਦੇ ਮੁਲਾਜ਼ਮ, ਪਨਬਸ ਦੇ ਮੁਲਾਜ਼ਮ ਜਿਹੜੇ ਕੱਚੇ ਹੈ, ਉਹ ਲਗਾਤਾਰ ਸੜਕਾਂ ਤੇ ਉਤਰ ਰਹੇ ਨੇ। ਇਹ ਕੱਲ ਵੀ ਅਧਿਆਪਕ ਐਸੇ ਟੈਂਕੀ ਤੇ ਚੜ੍ਹੇ ਸੀ, ਪਰ ਪੁਲਿਸ ਨੇ ਇਹਨਾਂ ਨੂੰ ਸਮਝਾ ਕੇ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾ ਕੇ ਟੈਂਕੀ ਤੋਂ ਥੱਲੇ ਉਤਰਵਾਤਾ ਸੀ। ਪਰ ਉਸ ਤੋਂ ਬਾਅਦ ਅੱਜ ਫੇਰ ਇਹ ਅਧਿਆਪਕ ਇੱਥੇ ਨਜ਼ਰ ਆ ਰਹੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਦੋ ਹਜ਼ਾਰ ਪੀਟੀਆਈ ਇਹੋ ਜਿਹੇ ਬੈਨਰ ਹੈ, ਕਿਉਂਕਿ ਦੋ ਹਜ਼ਾਰ ਦੇ ਕਰੀਬ ਪੀਟੀਆਈ ਜਿਹੜੇ ਅਧਿਆਪਕ ਹੈ ਪੂਰੇ ਪੰਜਾਬ ਭਰ ਤੋਂ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਭਰਤੀ ਨਹੀਂ ਕੀਤੀ ਜਾ ਰਹੀ, ਪੋਰਟਲ ਦੇ ਉੱਤੇ ਪਾਇਆ ਨਹੀਂ ਜਾ ਰਿਹਾ। ਕਈ ਵਾਰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਨਾਲ ਮੁਲਾਕਾਤ ਹੋਈ, ਪਰ ਉਹ ਮੁਲਾਕਾਤ ਬੇਸਿੱਟਾ ਨਿਕਲੀ, ਕਿਉਂਕਿ ਸਿੱਖਿਆ ਮੰਤਰੀ ਵੀ ਇਹ ਦਾਅਵਾ ਕਰਦੇ ਨੇ, ਪੰਜਾਬ ਦੇ ਮੁੱਖ ਮੰਤਰੀ ਵੀ ਇਹ ਦਾਅਵਾ ਕਰਦੇ ਨੇ, ਕਈ ਵਾਰ ਸਟੇਜਾਂ ਤੋਂ ਉਹ ਨਜ਼ਰ ਆਉਂਦੇ ਨੇ ਅਪਾਇੰਟਮੈਂਟ ਲੈਟਰ ਦਿੰਦੇ ਹੋਏ। ਪਰ ਇਹ ਜਿਹੜੀ ਤਸਵੀਰ ਹੈ, ਇਹ ਕਿਹੜੀ ਫਿਰ ਤਸਵੀਰ ਹੈ ਜਿਹੜੇ ਅਧਿਆਪਕ ਅੱਜ ਸੜਕਾਂ ਤੇ ਨੇ? ਅੱਜ ਤੁਸੀਂ ਫੇਰ ਇੱਥੇ ਧਰਨੇ ਤੇ ਬਹਿ ਗਏ, ਕੱਲ ਵੀ ਬੈਠੇ ਸੀ। ਕੱਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਸੀ?
ਬਿਲਕੁਲ ਜੀ, ਹੋਈ ਸੀ। ਕੱਲ ਸਾਡੀ ਸੰਜੀਵ ਅਰੋੜਾ ਔਰ ਬੌਬੀ ਸਿੰਘ ਜੀ ਦੇ ਨਾਲ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਕਿ ਉਹਨਾਂ ਨੂੰ ਇਹ ਸਾਰੀ ਕਹਾਣੀ ਜਿਹੜੀ ਆ ਦੱਸੀ ਆ ਦੋ ਹਜ਼ਾਰ ਪੀਟੀਆਈ ਪੋਸਟਾਂ ਦੀ, ਵੀ ਦੋ ਹਜ਼ਾਰ ਇੱਕੀ ਦੇ ਵਿੱਚ ਸਾਡਾ ਇਸ਼ਤਿਹਾਰ ਦਿੱਤਾ ਗਿਆ ਸੀ ਪ੍ਰਾਇਮਰੀ ਕਾਡਰ ਅਧੀਨ, ਤੇ ਛੱਬੀ ਅਪ੍ਰੈਲ ਨੂੰ ਸਾਨੂੰ ਇਹ ਕਿਹਾ ਗਿਆ ਸੀ ਕਿ ਤੁਹਾਡਾ ਜਿਹੜਾ ਕਿ ਦੋ ਹਜ਼ਾਰ ਪੀਟੀਆਈ ਪੋਸਟਾਂ ਦਾ ਪੋਰਟਲ ਹਫਤੇ ਦੇ ਵਿੱਚ ਓਪਨ ਕਰ ਦੂਗਾ। ਉਸ ਤੋਂ ਬਾਅਦ ਪੰਦਰਾਂ ਮਈ ਨੂੰ ਕਿਹਾ ਗਿਆ, ਪਰੰਤੂ ਅਜੇ ਤੱਕ ਜਿਹੜਾ ਕਿ ਇਹ ਪੋਰਟਲ ਆਨਲਾਈਨ ਨਹੀਂ ਕੀਤਾ ਗਿਆ। ਅਸੀਂ ਕਾਰਨ ਵੀ ਪੁੱਛਿਆ ਵੀ ਭਰਤੀ ਸਟਕ ਹੋਣ ਦਾ ਰੀਜ਼ਨ ਦੱਸ ਦਿਓ, ਤਾਂ ਸ਼ਾਮ ਨੂੰ ਸਾਨੂੰ ਇਹ ਕਿਹਾ ਜਾ ਰਿਹਾ ਕਿ ਭਰਤੀ ਸਟਕ ਹੋਣ ਦਾ ਰੀਜ਼ਨ ਲੱਭਦੇ ਆ ਜੀ, ਪੋਰਟਲ ਕਿਉਂ ਨਹੀਂ ਓਪਨ ਕੀਤਾ ਜਾ ਰਿਹਾ, ਇਹਦਾ ਕੋਈ ਰੀਜ਼ਨ ਨਹੀਂ ਅਜੇ ਪ੍ਰੋਪਰ ਪਤਾ ਲੱਗਿਆ ਜੀ ਕੀ ਹੈਗਾ ਜੀ। ਤੇ ਇਸੇ ਰੋਸ ਵਜੋਂ ਜਿਹੜਾ ਕਿ ਅੱਜ ਸਾਡੇ ਸਾਥੀ ਦੁਬਾਰਾ ਫਿਰ ਟੈਂਕੀ ਦੇ ਉੱਪਰ ਚੜ੍ਹੇ ਆ ਜੀ।
ਕੱਲ ਪੁਲਿਸ ਨੇ ਹਿਰਾਸਤ ਵਿੱਚ ਲਿਆ ਸੀ ਕੁਝ ਤੁਹਾਡੇ ਸਾਥੀਆਂ ਨੂੰ?
ਬਿਲਕੁਲ ਜੀ, ਕੱਲ੍ਹ ਨਹੀਂ ਸਰ, ਪਰਸੋਂ ਜਿਹੜਾ ਕਿ ਸਾਡੇ ਸਾਥੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀਗਾ ਔਰ ਦੇਰ ਰਾਤ ਜਿਹੜਾ ਕੀ ਹੈ ਜਿਹੜਾ ਕਿ ਛੱਡ ਦਿੱਤਾ ਗਿਆ ਸੀ।
ਅੱਛਾ, ਕੀ ਗੱਲਬਾਤ ਹੋਈ ਸੀ? ਐਸਡੀਐਮ ਵੀ ਸੀ ਇੱਥੇ, ਕੋਈ ਗੱਲਬਾਤ ਹੋਈ ਸੀ ਕੋਈ ਸਰਕਾਰ ਦੇ ਨਾਲ ਉਸ ਵੇਲੇ? ਕੋਈ ਮੀਟਿੰਗ ਤੈਅ ਹੋਈ ਸੀ?
ਸਰ, ਮੀਟਿੰਗ ਸੰਜੀਵ ਅਰੋੜਾ ਜੀ ਔਰ ਬਾਬੀ ਸਿੰਘ ਜੀ ਦੇ ਨਾਲ ਹੀ ਤੈਅ ਹੋਈ ਸੀ, ਜਿਹੜੀ ਕੱਲ੍ਹ ਹੋਈ ਹੈ ਜੀ ਮੀਟਿੰਗ।
ਹੂੰ ਕੀ ਆਖਦੇ ਸੀ ਉਹ?
ਮੀਟਿੰਗ ਦੇ ਵਿੱਚ ਤਾਂ ਇਹੀ ਕਿਹਾ ਗਿਆ ਸੀ, ਸੀਐਮ ਆਫਿਸ ਦੇ ਨਾਲ ਰਾਬਤਾ ਵੀ ਇਹਨਾਂ ਨੇ ਜ਼ਰੂਰ ਬਣਾਇਆ ਸੀ, ਇਹ ਨਹੀਂ ਕਹਿੰਦੇ ਵੀ ਕੁਝ ਕੀਤਾ ਨਹੀਂ। ਇਹਨਾਂ ਨੇ ਗੱਲਬਾਤ ਪਤਾ ਕੀਤੀ ਹੈ, ਸੈਕਟਰੀ ਸਾਹਿਬ ਨੂੰ ਵੀ ਕਾਲ ਕੀਤੀ ਹੈ ਬਕਾਇਦਾ ਵੀ ਇਹਨਾਂ ਦੀ ਭਰਤੀ ਰੁਕਣ ਦਾ ਕਾਰਨ ਕੀ ਹੈ, ਪਰ ਮੇਜਰ ਕਾਰਨ ਇਹਨਾਂ ਨੂੰ ਕੋਈ ਵੀ ਨਹੀਂ ਮਿਲਿਆ।
ਅੱਛਾ, ਅੱਜ ਫਿਰ ਤੁਸੀਂ ਖੜੇ ਹੋ, ਮੇਰੇ ਨਾਲ ਮਹਿਲਾ ਅਧਿਆਪਕ ਵੀ ਨੇ। ਕੀ ਲੱਗਦਾ ਸਰਕਾਰ ਦੀ ਨੀਅਤ ਕਿੱਥੇ ਖਰਾਬ ਹੈ ਕਿ ਤੁਹਾਨੂੰ ਭਰਤੀ ਨਹੀਂ ਕਰ ਰਹੀ?
ਇਹ ਤਾਂ ਸਰਕਾਰ ਨੂੰ ਹੀ ਪਤਾ ਹੈ ਜੀ। ਸਰਕਾਰ ਕਹਿੰਦੀ ਸੀ ਵੀ ਅੱਜ ਨਾ ਅਸੀਂ ਆਵਾਂਗੇ ਤਾਂ ਜਿਹੜੀਆਂ ਕੁੜੀਆਂ ਉਹਨਾਂ ਨੂੰ ਅਸੀਂ ਰੋਲਣ ਨਹੀਂ ਦੇਵਾਂਗੇ, ਧਰਨੇ ਨਹੀਂ ਲੱਗਣ ਦੇਵਾਂਗੇ, ਟੈਂਕੀਆਂ ਤੇ ਨਹੀਂ ਚੜਨ ਦੇਵਾਂਗੇ। ਸਭ ਕੁਝ ਤੁਹਾਡੇ ਸਾਹਮਣੇ ਹੋ ਰਿਹਾ। ਸਰਕਾਰਾਂ ਕਹਿੰਦੀਆਂ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀਆਂ ਰੁਲਦੀਆਂ ਫਿਰਦੀਆਂ ਨੇ ਤੁਹਾਡੇ ਸਾਹਮਣੇ। ਛੋਟੇ ਛੋਟੇ ਬੱਚੇ ਸਾਡੇ ਮਗਰ ਰੋਣ ਲੱਗ ਰਹੇ ਨੇ। ਜੇ ਸਾਨੂੰ ਮਤਲਬ ਕਦੋਂ ਦੀ ਪੰਜ ਸਾਲ ਹੋ ਗਏ ਕਹਿੰਦੇ ਨੇ ਅੱਜ ਪੋਸਟਾਂ ਆਉਣਗੀਆਂ, ਕੱਲ੍ਹ ਪੋਸਟਾਂ ਆਉਣਗੀਆਂ। ਤੁਹਾਡੇ ਸਾਹਮਣੇ ਹੈ ਜੀ, ਅਸੀਂ ਧਰਨੇ ਲਾਈ ਜਾਂਦੇ ਹਾਂ। ਇਹ ਸਾਨੂੰ ਕਹਿ ਦਿੰਦੇ ਨੇ ਹਫ਼ਤੇ ਤੱਕ ਤੁਹਾਡੀ ਸੁਣਵਾਈ ਹੋਊਗੀ, ਦੋ ਹਫ਼ਤਿਆਂ ਤੱਕ ਹੋਊਗੀ। ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਤੁਹਾਡੇ ਸਾਹਮਣੇ ਤਿੰਨ ਦਿਨ ਹੋ ਗਏ, ਰਾਤ ਨੂੰ ਵੀ ਇੱਥੇ ਹੀ ਹੁੰਦੇ ਹਾਂ ਤੇ ਦਿਨੇ ਵੀ ਇੱਥੇ ਹੀ ਹੁੰਦੇ ਹਾਂ ਜੀ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਅੱਛਾ, ਕੀ ਲੱਗਦਾ ਕੀ ਹੈ ਸਰਕਾਰ ਦੇ ਨਾਲ ਗੱਲਬਾਤ ਹੋਵੇਗੀ, ਜਿਵੇਂ ਤੁਸੀਂ ਇੰਨਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ ਸਰ।
ਕੀ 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 ਕਹਿਣਾ ਚਾਹੁੰਦੇ ਹੋ?
ਸਰ, ਸਰਕਾਰ ਨੇ ਆਫਰ ਜ਼ਰੂਰ ਦਿੱਤਾ ਕਿ ਸਾਡੇ ਨਾਲ ਗੱਲਬਾਤ ਕਰੋ ਆ ਕੇ, ਪਰੰਤੂ ਪਹਿਲਾਂ ਇਹ ਗੱਲ ਕਰੇ ਵੀ ਟੈਂਕੀ ਤੋਂ ਨੀਚੇ ਉਤਾਰੋ ਸਾਡੇ ਸਾਥੀ, ਆਪਣੇ ਸਾਥੀ ਨੀਚੇ ਉਤਾਰ ਲਓ, ਫਿਰ ਤਾਂ ਅਸੀਂ ਤੁਹਾਡੇ ਦੇ ਨਾਲ ਜਿਹੜੀ ਕੀ ਹੈ ਗੱਲਬਾਤ ਕਰਾਂਗੇ।
ਤੁਹਾਡੇ ਰਾਹੀਂ ਜੀ ਅਸੀਂ ਕੁਝ ਕਹਿ ਰਹੇ ਸੀ।
ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਜੀ, ਲਿਹਾਜ਼ਾ ਅੱਠ ਸੌ ਮੀਟਰ ਦੀ ਦੂਰੀ ਤੇ ਸਿਰਫ ਇੱਥੇ ਪਰਸੋਂ ਦੇ ਅਧਿਆਪਕ ਨਹੀਂ ਦਿਖ ਰਹੇ ਸਰਕਾਰ ਨੂੰ। ਅੱਜ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਇੱਥੇ ਰੋਡ ਸ਼ੋਅ ਕਰਨ ਆ ਰਹੇ ਨੇ, ਕੀ ਉਹ ਇੱਥੇ ਪੰਜ ਮਿੰਟ ਦਾ ਸਮਾਂ ਕੱਢ ਕੇ ਵੀ ਇੱਥੇ ਆ ਨਹੀਂ ਸਕਦੇ? ਇੱਥੇ ਸਾਡੀ ਬਾਤ ਨਹੀਂ ਪੁੱਛ ਸਕਦੇ? ਉਹਨਾਂ ਕੋਲ ਰੋਡ ਸ਼ੋਅ ਕਰਨ ਦਾ ਤਾਂ ਟਾਈਮ ਹੈ, ਪਰ ਉਹਨਾਂ ਕੋਲ ਸਾਡੀ ਬੇਰੁਜ਼ਗਾਰਾਂ ਦੀ ਬਾਤ ਪੁੱਛਣ ਦਾ ਕੋਈ ਟਾਈਮ ਨਹੀਂ ਹੈ। ਤੇ ਉਹਨਾਂ ਨੇ ਕਹਿ ਕਹਿ ਦੇਖ ਰਿਹਾ, ਅਕਸਰ ਹੀ ਸੁਣਿਆ ਕਿ ਹਰਾ ਪੈਨ ਮੈਂ ਜੇਬ 'ਚ ਲਾਇਆ ਹੋਇਆ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇ ਵਾਸਤੇ ਲਾਇਆ ਹੋਇਆ, ਪਰ ਹਰਾ ਪੈਨ ਇਹ ਭਗਵੰਤ ਮਾਨ ਸਾਹਿਬ ਦਾ ਚੱਲੂਗਾ ਕਦੋਂ? ਕਦੋਂ ਚੱਲੂਗਾ? ਜਦੋਂ ਕਿ ਟੈਂਕੀ 'ਚੋਂ ਅੱਗੇ
ਨਹੀਂ, ਉਹ ਕਹਿੰਦੇ ਨੇ ਕਈਆਂ ਦੇ ਲਈ ਮੈਂ ਚਲਾਇਆ।
ਕਿਹੜਿਆਂ ਦੀ ਚਲਾਈ ਚਲਾਇਆ ਸਰ? ਗੱਲੀ ਬਾਤੀ ਚਲਾਇਆ। ਆਹ ਪਿਆ ਸਾਡਾ ਪੋਰਟਲ ਤਾਂ, ਆਹ ਦੇਖ ਲਓ। ਇੱਥੇ ਐਡਾਂ ਦੇਣ ਲਈ ਤੇ ਸਰਕਾਰ ਕੋਲ ਟਾਈਮ ਆ। ਮੀਡੀਆ ਦੇ ਰਾਹੀਂ ਹੋਈ ਅਸੀਂ ਵੀ ਦੱਸ ਰਹੇ ਹਾਂ, ਸਰਕਾਰ ਕੋਲੇ ਤਿੰਨ ਸਾਲਾਂ ਦੇ ਵਿੱਚ ਤਿੰਨ ਸੌ ਤਿਹੱਤਰ ਕਰੋੜ ਰੁਪਇਆ ਸਰਕਾਰ ਨੇ ਆ ਐਡਾਂ ਤੇ ਤਾਂ ਖਰਚ ਰਹੀ ਹੈ ਸਰਕਾਰ, ਕਿ ਹੋਰ ਸਰਕਾਰ ਕੋਲੇ ਬੇਰੁਜ਼ਗਾਰ ਤਾਂ ਖੜੇ ਆ ਸਰ ਤੁਹਾਡੇ ਸਾਹਮਣੇ ਸੜਕਾਂ ਤੇ, ਉਹ ਟੈਂਕੀਆਂ ਤੇ ਚੜੇ ਹੋਏ ਨੇ ਬੇਰੁਜ਼ਗਾਰ।
ਇਹ ਹੱਥ 'ਚ ਤੁਸੀਂ ਇਹ ਫੜਿਆ ਪੰਜਾਬ ਸਰਕਾਰ ਦਾ, ਹੈ ਨਾ? ਇਹ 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 ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਕਿ ਸੂਬੇ ਦੀ ਸਿੱਖਿਆ ਪ੍ਰਣਾਲੀ ਨੂੰ ਮਜ਼ਬੂਤ ਬਣਾਉਣ ਲਈ ਸ਼ੁਰੂ ਕੀਤੇ ਗਏ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੌਰਾਨ ਇੱਕ ਹੋਰ ਅਹਿਮ ਕਦਮ ਚੁੱਕਿਆ ਚੁੱਕਿਆ ਪੰਜਾਬ ਸਰਕਾਰ ਵੱਲੋਂ ਸਕੂਲ ਪੱਧਰ ਤੇ ਇਹ ਦੋ ਹਜ਼ਾਰ ਸਰੀਰਕ ਸਿਖਲਾਈ ਇਹ ਜਿਹੜਾ ਅਧਿਆਪਕਾਂ ਦੀ ਭਰਤੀ ਕੀਤੀ ਜਾਵੇਗੀ। ਇਹ ਤਾਂ ਇਹਨਾਂ ਨੇ ਲਿਖਿਆ ਹੀ ਹੋਇਆ।
ਸਰ, ਇਹਨਾਂ ਨੇ ਛੱਬੀ ਅਪ੍ਰੈਲ ਨੂੰ ਕਿਹਾ ਸੀਗਾ ਕਿ ਤੁਹਾਡਾ ਹਫਤੇ ਦੇ ਵਿੱਚ ਵਿੱਚ ਪੋਰਟਲ ਆਨਲਾਈਨ ਕਰ ਦਿੱਤਾ ਜਾਊਗਾ, ਪਰ ਉਹ ਹਫਤੇ ਕਿੰਨੇ ਹਫਤੇ ਲੰਘ ਗਏ ਜੀ, ਸਾਡਾ ਪੋਰਟਲ ਆਨਲਾਈਨ ਨਹੀਂ ਹੋਇਆ। ਤਾਂ ਹੀ ਅਸੀਂ ਧਰਨਾ ਲਾਇਆ ਜੀ। ਉਹ ਜਿਹੜੇ ਬੱਚੇ ਹੈਗੇ ਓਵਰੇਜ ਹੋ ਰਿਹਾ, ਉਹ ਆਤਮਦਾਹ ਦਾ ਕਹਿ ਰਿਹਾ ਵੀ ਜਿੰਨਾ ਚਿਰ ਸਾਡਾ ਪੋਰਟਲ ਆਨਲਾਈਨ ਨਹੀਂ ਹੋਊਗਾ, ਅਸੀਂ ਥੱਲੇ ਨਹੀਂ ਆਉਣਾ ਜੀ।
ਉਹੀ ਤਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਸੋਸ਼ਲ ਮੀਡੀਆ ਵਾਲੀ ਸਰਕਾਰ ਆ। ਦੇਖੋ, ਗਵਰਨਮੈਂਟ ਆਫ ਪੰਜਾਬ ਦੇ ਚੈਨਲ ਤੇ ਪਾ ਰੱਖਿਆ ਵਾ ਕਿ ਸਿਰਫ ਐਡਾਂ ਨੇ ਸਰਕਾਰ ਕੋਲੇ, ਪਰ ਦੇਣ ਨੂੰ ਬੇਰੁਜ਼ਗਾਰ ਆ ਖੜੇ ਆ, ਪਰ ਐਡਾਂ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤਾਂ ਹੀ ਅੱਜ ਅਸੀਂ ਇਸ ਹਲਕੇ ਵਿੱਚ ਆ ਕੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਲੋਕੋ, ਕਿ ਤੁਸੀਂ ਇਹਨਾਂ ਦੇ ਚੱਕਰਾਂ 'ਤੇ ਗੁੰਮਰਾਹ ਨਾ ਹੋਇਓ। ਇਹਨਾਂ ਦੇ ਪਹਿਲਾਂ ਲਾਰੇ ਹੋਰ ਨੇ, ਬਾਅਦ ਦੇ ਵਿੱਚ ਲਾਰੇ ਹੋਰ ਨੇ।
ਇਹ ਇਹ ਅਧਿਆਪਕ ਸਰਕਾਰ ਦੇ ਖਿਲਾਫ ਰੋਸ ਜਤਾ ਰਹੇ ਨੇ ਔਰ ਸਰਕਾਰ ਦੇ ਖਿਲਾਫ ਲਗਾਤਾਰ ਇਹ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ ਸਰਕਾਰ ਦੇ ਖਿਲਾਫ। ਇੱਕ ਪਾਸੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਆਪ aam aadmi party ਦੇ ਮੁਖੀ ਉਹ ਅੱਜ ਰੋਡ ਸ਼ੋਅ ਕੱਢ ਰਹੇ ਨੇ, ਕਿਉਂਕਿ ਇਹ ਵੈਸਟ ਹਲਕਾ ਹੈ ਔਰ ਇਸੇ ਵੈਸਟ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਉਮੀਦਵਾਰ ਉਤਾਰਿਆ ਗਿਆ, ਉਸੇ ਨੂੰ ਲੈ ਕੇ ਅੱਜ ਲੁਧਿਆਣਾ ਦੇ ਵਿੱਚ ਹੈ। ਪਰ ਅਧਿਆਪਕਾਂ ਦਾ ਆਖਣਾ ਹੈ ਕਿ ਇਹਨਾਂ ਨੂੰ ਇੱਕ ਵਾਰੀ ਵੀ ਮਿਲਣ ਨਹੀਂ ਆ ਸਕਦੇ, ਇਹਨਾਂ ਦੀ ਸੁਣਵਾਈ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ ਉਹ ਬੇਰੋਜ਼ਗਾਰਾਂ ਨੂੰ ਨੌਕਰੀਆਂ ਦੇ ਰਹੀ ਹੈ, ਹਰਾ ਪੈਨ ਚਲਾ ਰਹੀ ਹੈ, ਪਰ ਇਹ ਅਧਿਆਪਕ ਆਖਦੇ ਨੇ ਸਾਡੇ ਲਈ ਹਰਾ ਪੈਨ ਭਗਵੰਤ ਮਾਨ ਦਾ ਤਾਂ ਚੱਲੇ ਨਹੀਂ।
ਲੁੱਟ ਕੇ ਖਾ ਗਏ, ਹਾਏ ਹਾਏ, ਰੁਜ਼ਗਾਰ ਨਹੀਂ ਦਿੰਦੇ, ਹਾਏ ਹਾਏ, ਦੋ ਹਜ਼ਾਰ ਪੀਟੀਐਮ ਦਾ ਪੋਰਟਲ ਆਨਲਾਈਨ ਕਰੋ।
ਸੋ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।